ਵੀਰ ਹੈ ਜਿਸ ਵੇਖੀ ਤੇ ਘੋੜੀ ਲੱਗੀ ਹੈ ਪੈਰ 'ਚ ਉਹ ਸਕੇ ਮੀਡੀਆ ਤੇ ਅਸੀਂ ਐਕਸਕਲੂਸਿਵ ਦਿਖਾ ਰਹੇ ਹਾਂ ਜਿੱਥੇ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰ ਹੈ ਕਿ ਇਹ 20 ਸਾਲ ਦਾ ਇਹ ਨੌਜਵਾਨ ਜਿਹੜਾ ਬਣਾ ਸੀ ਹੈ ਇਹ ਸਬਜੈਕਟ ਵੱਲੋਂ ਕੋਕਾ ਕੋਕੋ ਫਰੋਗਾਂ ਮੰਗੀਆਂ ਜਾਨਵਰਾਂ ਜਾਨੀਆਂ ਕਿਸੇ ਨੇ ਕੈਂਪ ਦਿੱਤੇ ਇਹ ਲੋਕ ਪੈਸੇ ਇਕੱਠੇ ਕਰਦੇ ਨੇ ਕੋਈ ਅਸੀਂ ਕਹਿ ਸਕਦੇ ਹਾਂ ਕਿ ਉਹ ਹਥਿਆਰ ਮੁਹੱਈਆ ਕਰਵਾਉਂਦਾ ਕੋਈ ਮੋਟਰਸਾਈਕਲ ਪ੍ਰੋਵਾਈਡ ਕਰਵਾਉਂਦਾ ਉਹ ਬਰਾ ਇਹਦੀ ਕੋਈ ਬੱਤੀ ਇਡੈਂਟੀਟੀ ਜਿਹੜੀ ਆ ਉਹ ਰਿਵੀਲ ਨਹੀਂ ਕਰਾਂਗੇ ਸੋ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਇਹ ਸਿੱਧੇ ਤੌਰ ਤੇ ਪੁਲਿਸ ਵਾਲੇ ਸੰਪਰਕ ਕੀਤਾ ਜਾਵੇ ਕਿਉਂਕਿ ਜੇਕਰ ਤੁਸੀਂ ਦੇਖੀਏ ਘਾਸ ਕਰਕੇ ਇਹ ਇਹਦਾ ਸਟਾਰ ਆਉ। ਕਿੰਦੇ ਕੋਈ ਆ ਪੁੱਛ ਲੋ। ਹਾਂ ਇਹਦੇ ਬੈਠਾ ਆ ਭਈ ਥੋੜਾ ਦੇ। どう? <Okay. S 2> ਸਿਕੰਦਰ ਭਾਈ ਥੋੜਾ ਹੀ ਆ ਯਾਰ ਹਾਂ ਸਿਕੰਦਰ ਭਾਈ ਥੋੜਾ ਹੀ ਆ ਯਾਰ ਅਰੇ ਖੜੇ ਬੈਠ ਰਹਿ ਸਰ ਖੜੇ ਮੈਂ ਹਾਂ ਹਾਂ ਜੀ ਸਰ ਥੋੜਾ ਹਾਂ ਜੀ ਥੋੜਾ ਕਿਹਾਓ 16 ਜਨਵਰੀ ਨੂੰ ਜਿਹੜਾ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਕ ਜੁਐਲਰ ਦੀ ਦੁਕਾਨ ਦੇ ਉੱਤੇ ਸਟੋਰਸ਼ਨ ਕਾਲ ਵੀ ਆਈ ਸੀ ਸਾਨੂੰ ਪਤਾ ਲੱਗਿਆ ਉਹਨਾਂ ਨੇ ਹਾਲਾਂਕਿ ਸਾਨੂੰ ਕੰਪਲੇਨਟ ਨਹੀਂ ਕੀਤੀ ਇਹ ਬੜੀ ਵੱਡੀ ਪ੍ਰੋਬਲਮ ਹੁੰਦੀ ਹੈ ਕੰਪਲੇਨੈਂਟਸ ਵੱਲੋਂ ਉਸ ਤੋਂ ਬਾਅਦ ਪਤਾ ਲੱਗਿਆ ਵੀ ਉੱਥੇ ਨੇੜੇ ਕੋਈ ਫਾਇਰ ਵੀ ਕਰਕੇ ਗਿਆ ਬੰਦਾ ਉਹਨਾਂ ਦੇ ਨਜ਼ਦੀਕ ਕਿਸੇ ਕੂੜੇ ਦੇ ਡੰਪ ਤੇ ਵਿੱਚ ਉਹਨੂੰ ਅਸੀਂ ਬੜਾ ਸੀਰੀਅਸਲੀ ਲਿਆ ਆਲਦੋ ਕੰਪਲੇਨੈਂਟ ਵੱਲੋਂ ਸਾਨੂੰ ਬਹੁਤ ਇਹਦੇ ਚ ਕੋਆਪਰੇਟ ਨਹੀਂ ਕੀਤਾ ਗਿਆ ਤੇ ਉਹਨੂੰ ਕੇਸ ਨੂੰ ਅਸੀਂ ਜਿਹੜੀ ਐਕਸਟਰਸ਼ਨ ਜਾਂ ਇਦਾਂ ਦੀ ਹੁੰਦੀ ਹੈ ਸੈਂਸੇਸ਼ਨਲ ਕ੍ਰਾਈਮ ਉਹਨੂੰ ਬੜਾ ਸੀਰੀਅਸਲੀ ਲਿਆ ਜਾਂਦਾ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਔਰ ਸਾਡੇ ਮਾਨਜੋਬ ਟੀਐਮ ਸਾਹਿਬ ਵੱਲੋਂ ਗੈਂਗਸਟਰਾਂ ਤੇ ਵਾਰਦਾ ਕੈਂਪੇਨ ਵੀ ਚੱਲ ਰਹੀ ਹੈ ਉਹ ਤਾਂ ਸਪੈਸ਼ਲ ਟੀਮਾਂ ਬਣਾਈਆਂ ਗਈਆਂ ਸੀ ਇਹਨਾਂ ਨੂੰ ਟ੍ਰੇਸ ਕਰਨ ਵਾਸਤੇ ਇਹਦੇ ਛੱਤਾ ਨਸ਼ਹਿਰਾ ਗੈਂਗ ਜਿਹੜਾ ਹੈਗਾ ਇੱਕ ਬੜਾ ਨੋਟੋਰੀਅਸ ਗੈਂਗਸਟਰ ਹੈ ਉਹਦੇ ਵੱਲੋਂ ਇਹ ਫਰੋਤੀਆਂ ਦੀਆਂ ਕੋਲਾਂ ਕੀਤੀਆਂ ਜਾ ਰਹੀਆਂ ਸੀਗੀਆਂ ਔਰ ਇਹਨੂੰ ਅਸੀਂ ਟ੍ਰੇਸ ਕੀਤਾ ਸਭ ਤੋਂ ਪਹਿਲਾਂ ਜਿਹੜਾ ਜਸ਼ਨਦੀਪ ਹੈਗਾ ਲੜਕਾ ਇਹ ਪੱਟੀ ਸ੍ਰਿਆਲੀ ਦਾ ਹੈਗਾ ਸ੍ਰਿਆਲੀ ਪੀਐਸ ਸ੍ਰਿਆਲੀ ਤਰਨਤਾਰਨ ਦਾ 21 ਸਾਲ ਦੀ ਉਮਰ ਹੈ ਲੇਬਰ ਦਾ ਕੰਮ ਕਰਦਾ 10ਵੀਂ ਪਾਸ ਹੈ ਇਹਨੂੰ ਪਹਿਲਾਂ ਅਸੀਂ ਫੜਿਆ ਔਰ ਇਸ ਤੋਂ ਗੱਲ ਸਾਰੀ ਚੱਲੀ ਕਿ ਜਿਹੜਾ ਜਿਹੜਾ ਹੋਰ ਬੰਦੇ ਇਨਵੋਲਡ ਸੀ ਉਹਦੇ ਬਾਰੇ ਫਿਰ ਜੋਮਨਜੀਤ ਤੇ ਗੁਰਕੀਰਤ ਏਲੀਅਸ ਕੀਰਤ ਜੋਮਨਜੀਤ ਨਿਸ਼ਾਰਾ ਪੰਨੂਆ ਦੇ ਕੋਲ ਪਿੰਡ ਹੈਗਾ ਤਰਨਤਾਰਨ 20 ਸਾਲ ਦਾ ਲੇਬਰ ਦਾ ਕੰਮ ਕਰਦਾ ਇਹਦੇ ਖਿਲਾਫ ਵੀ ਪਰਚਾ ਪਹਿਲਾਂ ਦਰਜਿਆ ਇੱਕ ਸਰਾਲੀ ਥਾਣੇ ਦੇ ਵਿੱਚ ਗੁਰਕੀਰਤ ਏਲੀਅਸ ਕੀਰਤ ਤੇ ਡੇਰਾ ਬਾਬਾ ਨਾਨਕ ਗੁਰਦਾਸਪੁਰ ਦਾ ਪੁਲਿਸ ਡਿਸਟ੍ਰਿਕਟ ਬਟਾਲੇ ਦਾ ਰਹਿਣ ਵਾਲਾ ਉਹ ਗੋਲਡਨ ਐਵੇਨਿਊ ਅੰਮ੍ਰਿਤਸਰ 'ਚ ਰਹਿੰਦਾ ਹੈ ਅੱਜ ਕੱਲ੍ਹ ਕਿਰਾਏ ਤੇ 20 ਸਾਲ ਦਾ ਇਹ ਡਿਲੀਵਰੀ ਬாய் ਦਾ ਕੰਮ ਕਰਦਾ ਹੈ ਜ਼ੈਪਟੋ ਦੇ ਵਿੱਚ ਔਰ ਐਫ ਆਈ ਆਰ ਇਹਦੇ ਖਿਲਾਫ ਇੱਕ ਸਾੜੇ ਸਦਰ ਦੀ ਸਨੇਚਿੰਗ ਕਾਰ ਸਨੇਚਿੰਗ ਦੀ ਪੁਰਾਣੀ ਹੈਗੀ ਆ 2025 ਦੀ ਸੋ ਇਹ ਤਿੰਨ ਬੰਦੇ ਅਸੀਂ ਗ੍ਰਿਫਤਾਰ ਕੀਤੇ ਆ ਔਰ ਇਹਨਾਂ ਨੂੰ ਜਿਹੜੀ ਗੱਲ ਬਾਹਰੋਂ ਡਾਇਰੈਕਸ਼ਨਸ ਮਿਲ ਰਹੀਆਂ ਸੀ ਸੱਤੇ ਵੱਲੋਂ ਕਿ ਤੁਸੀਂ ਇਹ ਕੰਮ ਕਰਨਾ ਤੇ ਤੁਹਾਨੂੰ ਅਸੀਂ ਲਾਲਚ ਵੀ ਦਿੱਤੇ ਗਏ ਇਹਨਾਂ ਨੂੰ ਆਪਸ ਵੀ ਲਾਲਚ ਦਿੱਤੇ ਕਿ ਕਿਸੇ ਨੂੰ ਨਸ਼ੇ ਦਾ ਦਾਲ ਕਿਸੇ ਨੂੰ ਕਹੇ ਤੁਹਾਨੂੰ ਪੈਸੇ ਦਿੱਤਾ ਦੇਵਾਂਗੇ ਮਿਲਿਆ ਕਿਸੇ ਨੂੰ ਕੁਝ ਵੀ ਨਹੀਂ ਔਰ ਉਸੇ ਜੀ ਨਾਲ ਆ ਕੇ ਤੇ ਇਹਨਾਂ ਨੇ ਸਾਰੀ ਜਿਹੜੀ ਲੌਜਿਸਟਿਕ سپورਟ ਸਾਰੀ ਜਿਹੜੀ ਹੈ ਪ੍ਰੋਵਾਈਡ ਕੀਤੀ ਹੈ ਦੋ ਬੰਦਿਆਂ ਨੇ ਤੇ ਇਹਦੇ ਚ ਜਿਹੜਾ ਜੋਬਨਜੀਤ ਹੈ ਉਹ ਮੇਨ ਬੰਦਾ ਸੀ ਜਿਹੜਾ ਮੋਟਰਸਾਈਕਲ ਉਸ ਦਿਨ ਚਲਾ ਰਿਹਾ ਸੀ ਜਦੋਂ ਇਹਨਾਂ ਨੇ ਇਨਸੀਡੈਂਟ ਕੀਤਾ ਔਰ ਜਿਹੜੇ ਦੂਜੇ ਦੋ ਨੇ ਜੋ ਆਪਣੇ ਜਸ਼ਨਦੀਪ ਤੇ ਗੁਰਕੀਰਤ ਇਹਨਾਂ ਨੂੰ ਲੌਜਿਸਟਿਕ سپورਟ ਤੇ ਲੋਕਲ سپورਟ ਦੇ ਰਹੇ ਸੀ ਕਿ ਆਇਡੈਂਟੀਫਿਕੇਸ਼ਨ ਵਗੈਰਾ ਕੀਤੀ ਗਈ ਕੁਝ ਹੋਰ ਬੰਦੇ ਵੀ ਇਹਦੇ ਚ ਅਸੀਂ ਆਇਡੈਂਟੀਫਾਈ ਕਰ ਲਏ ਐ ਤੇ ਜੋਬਨ ਨੂੰ ਜਦੋਂ ਇੱਥੇ ਲੈ ਕੇ ਆ ਰਹੇ ਸੀ ਸਾਡੀ ਪੁਲਿਸ ਪਾਰਟੀ ਇਹਨੇ ਕਹੇ ਮੇਰੀ ਤਬੀਅਤ ਖਰਾਬ ਐ ਇਹ ਤੇ ਅਸੀਂ ਜਿਹੜੀ ਪੁਲਿਸ ਪਾਰਟੀ ਤਲਾਸ਼ ਸੀ ਵੀ ਮੁਲਜ਼ਮਾਂ ਦੇ ਦੂਜੇ ਜਿਹੜੇ ਬੰਦੇ ਸੀ ਇਹਨੇ ਕੋ ਟਿਕਾਣੇ ਦੱਸੇ ਸੀ ਇਧਰਲੇ ਅਗਲੇ ਪਾਸੇ ਵੀ ਉੱਥੇ ਲੈ ਕੇ ਜਾ ਰਹੇ ਜਦੋਂ ਉੱਥੇ ਰੋਕੀ ਗੱਡੀ ਤਾਂ ਇਹਨੇ ਉਹਦਾ ਫਾਇਦਾ ਉਠਾ ਕੇ ਤੇ ਜਿਹੜਾ ਸਰਵਿਸ ਦਾ ਸਾਡਾ ਸਟਲ ਸੀ ਮੁਲਾਜ਼ਮ ਦਾ ਉਹ ਫੜ ਲਿਆ ਤੇ ਇਸ ਕਫਲ ਇਹਨਾਂ ਦੀ ਆਪਸ ਵਿੱਚ ਕਾਫੀ ਕੁੱਤਮ-ਕੁੱਤਾ ਹੋਈ ਉਸ ਦੇ ਵਿੱਚ ਇੱਕ ਜਿਹੜੀ ਆ ਜਿਹੜੀ ਕਿ ਲੋਡਡ ਸੀਗਾ ਕ੍ਰਿਸਟਲ ਉਹਦੇ ਚ ਲੱਗਦੇ ਇਹਦੇ ਲੱਤੇ ਲੱਗੀ ਇਹਨੂੰ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ ਇਸ ਕੇਸ ਦੇ ਵਿੱਚ ਅਸੀਂ ਤਿੰਨ ਗ੍ਰਫਤਾਰੀਆਂ ਕੀਤੀਆਂ ਔਰ ਬਹੁਤ ਜਲਦੀ ਬਾਕੀ ਵੀ ਹੋਣਗੀਆਂ ਸਾਰਾ ਦਾ ਸਾਰਾ ਕੇਸ ਫੋਕਸ ਕੀਤਾ ਬਿਕੋਜ਼ ਇਹ ਬੜੀ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਰੱਖੀ ਹੋਈ ਹੈ ਔਰ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਇਹਦੇ ਜਗਜੀਤ ਵਾਲੀਆ ਜੀ ਸਾਡੇ ਡੀਸੀਪੀ ਸਾਹਿਬ ਦੀ ਰਹਿਨਮਾਈ ਦੇ ਵਿੱਚ ਏਡੀਸੀਪੀ ਮੈਡਮ ਜਸਰੂਪ ਬਾਠ ਅਨੁਭਵ ਜੈਨ ਜੀ ਸਾਡੇ ਏਸੀਪੀ ਈਸ ਔਰ ਐਸਐਚਓ ਬਲਜਿੰਦਰ ਸਿੰਘ ਬੀ ਡਿਵੀਜ਼ਨ ਤੇ ਉਹਨਾਂ ਦੀ ਟੀਮ ਨੇ ਔਰ ਇਹਨਾਂ ਨੂੰ CIA ਵੱਲੋਂ ਵੀ ਅਸਿਸਟੈਂਟ ਦਵਾਈਗੀ ਇਨਵੈਸਟੀਗੇਸ਼ਨ ਸਟਾਫ ਵੱਲੋਂ ਤੋਂ ਮੈਂ ਮੈਂ ਸਮਝਦਾ ਕਿ ਬਹੁਤ ਅੱਛੀ ਔਰ ਬੜੇ ਰਿਕਾਰਡ ਟਾਈਮ ਦੇ ਵਿੱਚ ਸਾਰਾ ਇੱਕ ਕੇਸ ਜਿਹੜਾ ਕਿ ਬਲਾਈਂਡ ਸੀ ਬਿਲਕੁਲ ਉਹਨੂੰ ਟ੍ਰੇਸ ਕਰਕੇ ਤੇ ਸਾਰੀ ਕਾਰਵਾਈ ਕੀਤੀ ਔਰ ਪੀਟਰ